ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਬੀਤੀ ਅਠਾਰਾਂ ਫਰਵਰੀ ਨੂੰ ਫਰੀਦਕੋਟ ਦੀ ਡੋਗਰ ਬਸਤੀ ਗਲੀ ਨੰਬਰ ਤਿੰਨ ਦੇ ਵਿੱਚ ਕੁਝ ਲੋਕਾਂ ਵੱਲੋਂ ਘਰ ਦੇ ਵਿੱਚ ਆ ਕੇ ਹਮਲਾ ਕੀਤਾ ਗਿਆ ਸੀ, ਜਿਸ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਸੀ। ਜਿਸ ਤੋਂ ਬਾਅਦ ਫਰੀਦਕੋਟ ਪੁਲਿਸ ਵੱਲੋਂ ਚਾਰ ਦੇ ਕਰੀਬ ਬਾਈ ਨੇਮ ਅਤੇ ਕੁਝ ਅਣਪਛਾਤੇ ਦੇ ਖਿਲਾਫ ਮਾਮਲਾ ਦਰਜ ਕੀਤਾ ਜਾਂਦਾ ਹੈ। ਬੀਤੀ ਅਠਾਰਾਂ ਫਰਵਰੀ ਨੂੰ ਫਰੀਦਕੋਟ ਬਸਤੀ ਗਲੀ ਨੰਬਰ ਤਿੰਨ ਦੇ ਵਿੱਚ ਇੱਕ ਘਰ ਦੇ ਵਿੱਚ ਆ ਕੇ ਪਤੀ ਅਤੇ ਪਤਨੀ ਉੱਪਰ ਕੁਝ ਅਣਪਛਾਤੇ ਲੋਕਾਂ ਵੱਲੋਂ ਹਮਲਾ ਕੀਤਾ ਗਿਆ ਸੀ, ਜਿਸ ਵਿੱਚ ਪਤੀ ਦੀ ਮੌਤ ਹੋ ਗਈ ਅਤੇ ਪਤਨੀ ਜ਼ਖਮੀ ਸੀ। ਦੱਸਿਆ ਜਾ ਰਿਹਾ ਕਿ ਪ੍ਰੇਮ ਸੰਬੰਧਾਂ ਦੇ ਕਾਰਨ ਇਹ ਹਮਲਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਫਰੀਦਕੋਟ ਪੁਲਿਸ ਵੱਲੋਂ ਇੱਕ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਸ ਵਿੱਚ ਚਾਰਾਂ ਲੋਕਾਂ ਦੇ ਖਿਲਾਫ ਬਾਈ ਨੇਮ ਅਤੇ ਕੁਝ ਅਣਪਛਾਤਿਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ ਅਤੇ ਉਸ ਦੇ ਵਿੱਚ ਫਰੀਦਕੋਟ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦਿਆਂ ਹੋਇਆਂ ਬਾਰਾਂ ਦੇ ਕਰੀਬ ਲੋਕਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਗਿਆ ਅਤੇ ਦੋ ਹਲੇ ਜਿਹੜੇ ਫਰਾਰ ਦੱਸੇ ਜਾ ਰਹੇ ਨੇ। ਇਸ ਸਬੰਧ ਦੇ ਵਿੱਚ ਸਾਰੀ ਜਾਣਕਾਰੀ ਸਾਂਝੀ ਕੀਤੀ ਐਸਪੀ ਜਸਮੀਤ ਸਿੰਘ ਨੇ। ਉਹਨਾਂ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਉਹਨਾਂ ਵੱਲੋਂ ਬਾਰਾਂ ਦੇ ਕਰੀਬ ਲੋਕਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਅਤੇ ਦੋ ਹਲੇ ਜਿਹੜੇ ਫਰਾਰ ਨੇ, ਉਹਨਾਂ ਲਈ ਟੀਮਾਂ ਲਗਾਤਾਰ ਸਰਚ ਕਰ ਰਹੀਆਂ ਨੇ ਅਤੇ ਆਉਣ ਵਾਲੇ ਦਿਨਾਂ ਵਿੱਚ ਉਹਨਾਂ ਦੀ ਵੀ ਗ੍ਰਿਫਤਾਰੀ ਕੀਤੀ ਜਾਵੇਗੀ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਕਿਹਾ ਐਸਪੀ ਜਸਮੀਤ ਸਿੰਘ ਨੇ।
ਅਠਾਰਾਂ ਤਰੀਕ ਨੂੰ, ਇਸ ਮਹੀਨੇ ਦੀ ਅਠਾਰਾਂ ਤਰੀਕ ਨੂੰ ਆਪਣੀ ਜਿਹੜਾ ਸਿਟੀ 'ਚ ਡੋਗਰ ਬੱਸੀ ਪੈਂਦੀ ਹੈ, ਉੱਥੇ ਜਾਣੀ ਪੁਲਿਸ ਸਟੇਸ਼ਨ ਸਿਟੀ ਫਰੀਦਕੋਟ ਦੇ ਅੰਡਰ ਆਉਂਦੀ ਹੈ, ਉੱਥੇ ਇੱਕ ਜਿਹੜੀ ਲੇਡੀ ਹੈਗੀ ਸੀ, ਉਹਦਾ ਇੱਕ ਕਿਸੇ ਨਾਲ ਐਕਸਟਰਾ ਮੈਰਿਟਲ ਅਫੇਅਰ ਸੀ। ਉਸ ਤੋਂ ਬਾਅਦ ਉਹ ਆਪਣੇ ਘਰੇ ਆ ਜਾਂਦੀ ਹੈ ਵਾਪਸ ਤੇ ਜਿਹੜਾ ਜਿਸ ਬੰਦੇ ਨਾਲ ਐਕਸਟਰਾ ਮੈਰਿਟਲ ਅਫੇਅਰ ਸੀ, ਉਹ ਤੇ ਕੁਝ ਬੰਦਿਆਂ ਨਾਲ ਹੋ- ਹੋਰ ਰਲ ਕੇ ਉਹਦੇ ਇੱਕ ਲੇਡੀ ਦੇ ਫਿਰ ਆਪਦੇ ਘਰੇ ਜਾ ਕੇ ਤੇ ਲੇਡੀ ਦੇ ਤੇ ਉਹਦੇ ਘਰ ਦੇ ਸੱਟਾਂ ਮਾਰੇ ਉਹਨਾਂ ਨੇ ਮਾਰੀਆਂ ਸੀ, ਜਿਸ ਦੇ ਚੱਲਦੇ ਉਹਦੇ ਹਸਬੈਂਡ ਦੀ ਡੈਥ ਹੋ ਗਈ ਸੀ। ਤੇ ਆਪਾਂ ਇੱਕ ਤਿੰਨ ਸੌ ਦੋ, ਤਿੰਨ ਸੌ ਸੱਤ, ਇੱਕ ਸੌ ਅਠਤਾਲੀ ਉਣੰਜਾ ਇਸ ਆਈਪੀਸੀ ਦੀਆਂ ਧਾਰਾਵਾਂ 'ਚ ਇੱਕ ਸਿਟੀ ਕੋਤਵਾਲੀ ਚਾਰ ਬੰਦੇ ਜਿਹੜੇ ਬਾਈ ਨੇਮ ਤੇ ਕੁਝ ਅਨਨੋਨ ਤੇ ਪਰਚਾ ਦਰਜ ਕੀਤਾ ਸੀ। ਤੇ ਤਫਤੀਸ਼ ਦੌਰਾਨ ਅਸੀਂ ਜਿਹੜੇ ਕਿ ਦਸ ਬੰਦੇ ਹੋਰ ਆਇਡੈਂਟੀਫਾਈ ਹੋਏ ਸੀ, ਜਾਣੀ ਕਿ ਕੁੱਲ ਬੰਦੇ ਚੌਦਾਂ ਜਿਹੜੇ ਇਸ ਵਾਰਦਾਤ ਵਿੱਚ ਸ਼ਾਮਲ ਸੀ। ਉਹਦੇ 'ਚ ਅਸੀਂ ਜਿਹੜੇ ਤਿੰਨ ਬਾਈ ਨੇਮ ਹੈ ਤੇ ਨੌਂ ਜਿਹੜੇ ਹੈਗੇ ਆ ਅਨਨੋਨ ਸੀ, ਉਹ ਗ੍ਰਿਫਤਾਰ ਕਰ ਲਏ, ਦੋ ਸਾਡੇ ਹਜੇ ਫੜਨ ਵਾਲੇ।
ਤੇ ਕਿੰਨੇ ਵਿਅਕਤੀ ਸਰ ਤੋਂ ਗ੍ਰਿਫਤਾਰੀ ਟੋਟਲ ਪੈ ਚੁੱਕੀ ਹੈ?
ਬਾਰਾਂ ਬੰਦਿਆਂ ਦੀ।
ਤੇ ਫਰਦਰ ਸਰਕਾਰ ਵੀ ਕੀਤੀ ਹੈ?
ਹਜੇ ਜੀ ਅਸੀਂ ਉਹਦੇ 'ਚ ਉਹਨਾਂ ਦੀ ਪੁੱਛ ਪੜਤਾਲ ਕਰ ਰਹੇ ਹਾਂ ਕਿ ਜੇਕਰ ਕੋਈ ਹੋਰ ਹੈਗਾ ਤੇ ਜੇ ਬਾਕੀ ਕੋਈ ਰਿਕਵਰੀ ਕਰਾਉਣੀ ਹੈ, ਉਸ ਸੰਬੰਧ ਨਾਲ ਤਫਤੀਸ਼ ਚੱਲ ਰਹੀ ਹੈ।
ਐਵੇਂ ਤਾਂ ਨਹੀਂ ਗਵਰਨਰ ਪਹਿਲਾਂ ਹੀ ਛੱਡ ਗਿਆ।
ਗੁੱਡ।